ਇਹ ਧਾਨ ਸੁਕਾ ਰਹੇ ਆ ਜੀ, ਮੂੰਜੀ ਨੂੰ ਸੁਕਾ ਰਹੇ ਆ ਜ਼ਿਮੀਂਦਾਰ ਆਪਣੇ ਆਪਣੇ ਘਰਾਂ ਵਿੱਚ। ਇਹ ਨੌਬਤ ਇਸ ਕਰਕੇ ਆਈ ਹੈ ਵੀ ਜਿਹੜੇ ਆੜ੍ਹਤੀ ਹੈ ਤੇ ਸ਼ੈਲਰ ਮਾਲਕ ਹੈ, ਇਹ ਸਰਕਾਰ ਦੇ ਨਾਲ ਰਲ ਕੇ ਤੇ ਜਿਹੜੀ ਹੜਤਾਲ ਕਰਕੇ ਬੈਠੇ ਆ ਕਿ ਮੰਡੀਆਂ ਦੇ ਵਿੱਚ ਜਿਹੜਾ ਉਹ ਅਸੀਂ ਦਾਣਾ ਨਹੀਂ ਲੈਣਾ। ਸਭ ਤੋਂ ਵੱਡਾ ਕਸੂਰ ਹੈ ਇਹਦੇ ਵਿੱਚ ਸੈਂਟਰ ਗੌਰਮੈਂਟ ਦਾ, ਜਿਹਨੇ ਸਾਫ਼ ਜਵਾਬ ਕਰਤਾ ਕਿ ਅਸੀਂ ਜਿਹੜਾ ਉਹ ਇਸ ਵਾਰ ਪੰਜਾਬ ਦੇ ਵਿੱਚੋਂ ਦਾਣਾ ਚੁੱਕਣਾ ਹੀ ਨਹੀਂ। ਇਹ ਹਾਲਾਤ ਜਿਹੜੇ ਆ ਉਹ ਬਿਹਾਰ ਵਾਲੇ ਹੋ ਰਹੇ ਆ। ਜਿੱਦਾਂ ਬਿਹਾਰ ਦੇ ਵਿੱਚ ਸੜਕਾਂ 'ਤੇ, ਗਲੀਆਂ 'ਚ ਆਪਣੀ ਫਸਲ ਜ਼ਿਮੀਂਦਾਰ ਸੁਕਾਉਂਦਾ, ਉਹੀ ਹਾਲਾਤ ਜਿਹੜੇ ਆ ਪੰਜਾਬ ਦੇ ਵਿੱਚ ਪੈਦਾ ਹੋ ਗਏ ਆ। ਤੇ ਪੈਦਾ ਇਹ ਇਸ ਕਰਕੇ ਹੋਏ ਆ ਕਿ ਸਾਡੇ ਜਿਹੜੇ ਜ਼ਿਮੀਂਦਾਰ ਆ ਨਾ, ਉਹ ਵੀ ਜਿਹੜਾ ਘਰੋਂ ਆਪਣੇ ਹਿੱਲਣਾ ਨਹੀਂ ਚਾਹੁੰਦੇ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਵਿਕ ਜਾਣਾ। ਲੇਕਿਨ ਹੁਣ ਪਤਾ ਲੱਗੇਗਾ ਕਿ ਇਹ ਕਿੱਦਾਂ ਵਿਕਣਾ। 1 ਤਰੀਕ ਦੇ ਆਸ 'ਤੇ ਬੈਠੇ ਆ ਨਾ, ਤੇ ਕੋਰਾ ਜਵਾਬ ਹੋ ਗਿਆ ਵੀ 1 ਤਰੀਕ ਨੂੰ ਅਸੀਂ ਹੜਤਾਲ 'ਤੇ ਜਾ ਰਹੇ ਹਾਂ, ਚੰਦ ਕਾਰਪੋਰੇਟ ਘਰਾਣੇ ਜਿਹੜੇ ਆ। ਇਸ ਕਰਕੇ ਜਾਗ ਜਾਓ, ਜੇ ਹਜੇ ਵੀ ਕੋਈ ਤੁਹਾਡੀ ਜ਼ਮੀਰ ਜਿੰਦਾ ਹੈ ਤੇ ਉੱਠੋ ਤੇ ਹਮਲਾ ਮਾਰੋ, ਨਹੀਂ ਤੇ ਇਹ ਹਾਲ ਤੁਹਾਡੇ ਸਾਰਿਆਂ ਦੇ ਹੋਣੇ ਆ, ਸਾਡੇ ਇਕੱਲਿਆਂ ਦੇ ਨਹੀਂ। ਧੰਨਵਾਦ ਜੀ।